ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ। ਕੋਈ ਤਾਜੀ ਸੂਈ ਆ, ਕੋਈ ਗੱਭਣ ਆ, ਕੋਈ ਬੱਚੇ ਤੋਂ ਬਿਨਾਂ ਵਾ ਤੇ ਕੋਈ ਤੋਕੜ ਗੱਭਣ ਆ। ਸਾਰੀਆਂ ਵੱਖਰੀ ਵੱਖਰੀ ਵੈਰਾਈਟੀ ਦੀਆਂ ਵਾ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਪਾਸ ਕਰਕੇ, ਵੇਖ ਚਾਖ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816965751।
ਠੀਕ ਆ।
ਹਾਂਜੀ।
ਤੇ ਅੱਜ ਹੈਗੀਆਂ ਵਾ ਚਾਰ ਪਸ਼ੂ ਹਨਾ?
ਚਾਰ ਪਸ਼ੂ।
ਸਾਰੇ ਵੱਖਰੀ ਵੱਖਰੀ ਵੈਰਾਈਟੀ ਦੇ।
ਬੂਰੀ ਵੇਖ ਲਓ ਕਿੱਡੀ ਵੱਡੀ ਮੱਝ ਏ।
ਬੂਰੀ ਜਿਹੜੀ ਆ ਚੰਗੇ ਰਿਕਾਰਡ ਵਾਲੀ ਜਿਹੜੀ ਲੱਭ ਕੇ ਲੈ ਆਂਦੀ ਆ, ਹੈਗੀ ਚਲੋ ਭਾਵੇਂ ਬੱਚੇ ਤੋਂ ਬਿਨਾਂ ਹੀ ਆ। ਇੱਕ ਵਾਰੀ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਦੱਸ ਦਿਓ ਇਹਦੇ ਬਾਰੇ।
ਦੇਖੋ ਵੀਰ ਜੀ, ਦੁੱਧ ਹੈਗਾ ਸੀ 14 ਕਿਲੋ।
ਅੱਛਾ।
ਅੱਜ ਤੋਂ ਕੋਈ 10-12 ਦਿਨ ਪਹਿਲੋਂ ਬੱਚਾ ਮਰ ਗਿਆ।
ਅੱਛਾ।
ਇਹਨੇ ਮਾੜੇ ਦਿਲ ਨਹੀਂ ਲਾਇਆ ਜਿਹੜੇ ਵੀਰ ਕੋਲ ਲਈ ਆਉਂਦਾ।
ਅੱਛਾ।
ਜਿਹੜਾ ਹੁਣ ਦੁੱਧ ਹੋਊਗਾ 9 ਕਿਲੋ ਜੇ, 10 ਵਜੇ।
ਅੱਛਾ।
10 ਤੋਂ ਅੰਦਰ ਹੀ ਹੋਊ ਭਾਜੀ।
9 ਤੋਂ 10 ਦੇ ਵਿੱਚ ਹੈਗਾ ਵਾ।
ਪਹਾੜੇ ਤੇ ਮਿਲਦੀ, ਥਾਪੀ ਮਾਰ ਕੇ ਮਿਲਦੀ ਜੇ।
ਪਹਾੜੇ ਤੇ ਮਿਲਦੀ।
ਸੂਈ ਨੂੰ ਕੋਈ ਮਹੀਨੇ ਦੇ ਟਾਈਮ ਹੋ ਗਿਆ ਜੀ। ਵੱਡੀ ਮੱਝ।
ਨੀਲੀ ਬੂਰੀ ਆ, ਜਿਹੜੀਆਂ ਨਿਸ਼ਾਨੀਆਂ ਪੂਰੀਆਂ ਨੀਲੀ ਬੂਰੀ ਦੀਆਂ। ਤੇ ਬਾਕੀ ਥੱਲੇ ਹਾਂ ਦੇਖ ਸਕਦੇ, ਪੂਰੀ ਤਿਆਰ ਹੈ।
ਇਦਾਂ ਭਾੜਾ ਪਾ ਕੇ ਨਾ, ਇਦਾਂ ਥੱਲੇ ਬਹਿ ਜਾਂਦੇ ਇਦਾਂ ਹੀ।
ਅੱਛਾ।
ਇਦਾਂ ਹੀ।
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ। ਤਿਲਾਂ ਵਾਲੀ ਬੂਰੀ ਆ ਤੇ ਭਾਰੀ ਪੱਲੇ ਦੀ ਆ ਜਿਹੜੀ ਮੱਝ।
ਚਵਾਈ ਗਲਤ ਹੋਵੇ, ਕੋਈ ਭੂਰ ਛੱਟਾ ਮਾਰੇ, ਥਣ ਘਾੜ ਵਾਲੇ ਆਪਣੀ ਫੁੱਲ ਗਰੰਟੀ ਦੀ। ਗੱਡਾ ਰੱਖੋ ਜੀ।
ਆਹ ਦੇਖ ਸਕਦੇ ਥੱਲੇ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਵਾ। ਕੱਦ ਕਾਠ ਪੱਖੋਂ ਚੰਗੀ ਆ, ਮਿਲਕ ਵੇਨ ਵੀ ਚੰਗੀ ਲੱਗੀ। ਬਾਕੀ ਇਹ ਆ ਵੀ ਚੰਗੀ ਜਗ੍ਹਾ ਤੇ ਚਲ ਗਈ, ਦੁੱਧ ਇਹਨੇ ਚੰਗਾ ਕੱਢੀ ਜਾਣਾ।
ਹੁਣ ਮੌਸਮ ਬਦਲ ਗਿਆ, ਹੁਣ ਵੀ ਦੁੱਧ ਚੰਗਾ ਕੱਢੀ ਜਾਊਗਾ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਈ ਜੇ ਹੁੰਦਾ ਬੱਚਾ 20-25 ਦੀ ਕਿਹੜੀ ਤੋਕੜ ਹੋ ਗਈ ਆ।
ਹਾਂਜੀ।
ਫਿਰ ਤਾਂ ਭਾਵੇਂ ਲੱਖ ਦੀ ਦੇ ਦਿੰਦੇ। ਹਾਂਜੀ। ਹੁਣ ਆਪਾਂ ਦੇਣੀ ਪੂਰੇ 76 ਦੀ।
76,000 ਦੀ?
ਹਾਂ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਣ ਤਾਣ।
ਪੂਰੇ 75 ਦੀ ਭਾਈ ਦਵਾਂਗੇ।
ਇਹ ਆ ਵੀ ਇਹਦਾ ਕੱਲਾ ਦੁੱਧ ਦਾ ਮੁੱਲ ਨਹੀਂ ਆ।
9 ਕਿਲੋ ਦੁੱਧ ਮੇਰੇ ਘਰੋਂ 10 ਵੀ ਛੱਡੋ ਤੁਸੀਂ, 9 ਕਿਲੋ ਦੁੱਧ ਲੀਟਰ ਮਾਰ ਕੇ ਖੜੇ ਮੇਰੇ ਘਰੋਂ।
ਅੱਛਾ।
ਹਾਂ।
ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਗਾਂਹ ਕਿਸੇ ਵੀਰ ਨੇ ਬੱਚੇ ਚੰਗੇ ਲੈਣੇ ਆ ਤੇ ਉਹਦੇ ਲਈ ਵੀ ਚੰਗੀ ਆ। ਤੇ ਹੁਣ ਆ ਮੱਝ ਸੂਈ ਸਵਾਈ ਜੇ?
ਆਹ ਬੱਚਾ।
ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ। ਇਹਦਾ ਬੱਚਾ ਆ। ਹਾਂਜੀ। ਕੱਟਾ ਜੇ ਮਗਰ?
ਕੱਟਾ ਹੈ, ਕੱਟਾ ਹੈ। ਇੱਥੇ ਹੀ ਆ। ਵੱਡੀ ਮੱਝ ਭਾਜੀ ਵੇਖ ਲਓ।
ਇਹ ਵੀ ਜੰਮੀ ਪਲੀ ਚੰਗੀ ਆ, ਭਾਰੇ ਪੱਲੇ ਦੀ ਆ ਮੱਝ ਜਿਹੜੀ ਪੂਰੀ।
ਇਹ ਨਹੀਂ ਆਮ ਨਾ ਮੱਝ ਭਾਈ ਸਮਝ ਕੇ ਲਵੇ। ਵੱਡੀ ਮੱਝ, ਦੁੱਧ 8 ਕਿਲੋ ਜੇ ਕੋ।
ਇੱਕ ਵਾਰੀ ਫੇਰ ਘੁਮਾ ਲਿਆ ਵੀਰ ਜੀ ਉੱਧਰ, ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਆਉਂਦੀ।
ਹਨਾ।
ਉੱਪਰ।
ਹਟ। ਉਹ ਬਸ ਭਾਈ ਭਾਈ। ਹਟ। ਦੁੱਧ ਵੀ ਜੀ 8 ਕਿਲੋ ਜੇ।
ਬਾਕੀ ਆ ਦੇਖ ਸਕਦੇ, 8 ਕਿਲੋ ਦੁੱਧ ਹੈਗਾ ਜੀ ਪੱਕਾ ਇਹਦੇ ਕੋਲ।
ਲੀਟਰ ਵਾਲਾ ਭਾਈ ਚੋਖੜੇ ਕੋਈ ਜੇ।
ਬਾਕੀ ਇਹ ਆ ਵੀ ਚੰਗੇ ਕੱਦ ਵਜਨ ਚ ਆ ਮੱਝ ਜਿਹੜੀ, ਦੁੱਧੋਂ ਵੱਧ ਸਕਦੀ ਹੈ ਜੀ ਹੋਰ?
ਵੱਡੀ ਮੱਝ ਭਾਜੀ। ਦੁੱਧ ਦੇ ਸੂਈ ਨੂੰ ਕਿੰਨੇ ਕੁ ਦਿਨ, 10-12 ਦਿਨ ਸੂਈ ਨੂੰ ਹੋਏ, ਕਿੰਨੇ ਦਿਨ ਸੂਈ ਨੂੰ ਵੇਖੋ ਜੀ। ਮੈਂ ਤੇ ਕੋਲ ਜਾਊਗੀ ਦੁੱਧ ਚੱਲੂਗੀ ਇਹ।
ਕਿੰਨਾ ਕੁ ਦੁੱਧ ਕਰੀ ਜਾਊਗੀ ਆ?
ਦੁੱਧ ਭਾਈ ਘਰ ਵਾਲੇ ਦਾ 14 ਕਿਲੋ ਚੋਂਦੇ ਰਹੇ, ਹੁਣ ਚਲੋ 12 ਕਿਲੋ ਤਾਂ ਅਸੀਂ ਆਪਣੇ ਹਿਸਾਬ ਨਾਲ ਨਹੀਂ ਦੇਈ ਜਾਊਗੀ।
ਅੱਛਾ, ਬਾਕੀ ਚੰਗੀ ਜੰਮੀ ਪਲੀ ਆ ਮੱਝ।
ਹਾਂ, ਆ ਵੇਲੋ ਬਾਈ ਵੀ ਨਾ ਕਿਦਾਂ ਗੇਟ ਗੁੱਡ ਆਈ ਦਿੰਦੇ ਰੋਟੀ ਕੱਖ ਨਹੀਂ ਵੇਲੋ।
ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਭਾਈ 86,000 ਦੇ,
86,000 ਤੇ ਵਿੱਚ ਮਾਨਤਾਨ।
85 ਦੀ ਭਾਈ ਦੇ ਦਾਂਗੇ, 84,000 ਦੀ ਪੂਰੇ ਦੇ ਦਾਂਗੇ।
ਅੱਛਾ, 85,000 ਪੂਰੇ, ਪੂਰੇ 84 ਦੀ ਕਹਿੰਦੇ ਕਿ ਦੇ ਦਾਂਗੇ।
ਬਾਕੀ ਮੌਕੇ ਤੇ ਮਾਨਤਾਨ ਵੀਰ ਦਾ ਕਰਾਂਗੇ ਇਹਦਾ। ਗੱਡੀ ਲੈ ਕੇ ਆ ਜੇ, ਚਵਾਈ ਗਲਤ ਹੋਵੇ ਮਿਲੇ ਨਾ ਮੇਰੀ ਮੱਝ, ਭੂਰ ਛੱਟਾ ਮਾਰੇ ਤਾਂ ਆਪਾਂ ਗੱਡੀ ਦਾ ਕਿਰਾਇਆ ਦੇਵਾਂਗੇ।
ਠੀਕ ਆ। ਤੇ ਆਹ ਬੱਚਾ ਜੇ ਇਹਦਾ, ਕੋਈ ਵੀਰ ਆਪਣੀ ਸਮਝ ਨਾਲ ਲੈ ਲੇ।
ਆਹ ਝੋਟੀ ਪਹਿਲਣ ਜੇ
ਇਹਨੇ ਪਹਿਲਾ ਸੂਆ ਸੂਣਾ।
ਚੰਗੀ ਭਾਈ, ਇਹਦੀ ਮੱਝ ਝੋਟੀ ਦਾ ਜਿਹਨਾਂ ਕੋ ਆਈ ਵੀਰਾਂ ਕੋਲ ਆਂਦੇ ਘਿਓ ਆਈ ਹੈ ਪੂਰੇ ਦੇਸੀ ਚਾਰ ਦਾ 2-3 ਕਿਲੋ ਦੇ।
ਚੰਗੀ ਬਣਨ ਦੀ ਥੱਲਿਓਂ। ਇੱਕ ਵਾਰੀ ਥਣ ਦਿਖਾਈਏ।
ਹਾਂ, ਇਹ 8 ਦਿਨ ਹੀ ਹੁਣ ਆਈ ਨੇ।
ਆਹ ਦੇਖ ਸਕਦੇ ਜੀ, ਥਣ ਇਹਦੇ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਕਰਨ ਦੀ।
ਇਹ ਭਾਈ ਸਮਾਨ ਮਾਰੂ ਦੁੱਧ ਤੇ ਪਾਊਗੀ ਥਾਣਾ ਇਹਦੇ।
ਹਲੇ ਗਾਂ ਨੂੰ ਵੀ ਹਵਾਨਾ ਚੰਗਾ ਤਿਆਰ ਕਰ ਗਈ ਆ, ਹਜੇ ਪਛਾਣ ਨੂੰ ਹਵਾਨਾ ਭਰਨਾ ਹਜੇ ਨਹੀਂ।
ਹਾਂ, ਆ ਵੇਖੋ ਪਿੱਛੇ ਵੇਖੋ, ਮੇਰੀ ਝੋਟੀ ਭਾਰ ਪਾਵੇ ਕੋਈ ਨੁਕਸ ਆਪਣੀ ਗਰੰਟੀ ਫੁੱਲ। ਬਾਕੀ ਜਿਹੜਾ ਪਹਿਲਾਂ ਸੂਣਾ ਤੁਹਾਨੂੰ ਪਤਾ
ਬਾਕੀ ਗੋਲ ਸਿੰਗ ਦੀ ਝੋਟੀ ਆ, ਪਹਿਲਾ ਸੂਆ ਇਹਨੇ ਸੂਣਾ।
ਸੋਹਣੀ ਝੋਟੀ ਵੇਖੋ।
ਬਿਲਕੁਲ ਫਿਕਸ ਹਵਾਨਾ, ਨਿੱਗਰ ਹਵਾਨਾ ਜਿਹੜਾ ਤਿਆਰ ਕਰਨ ਦੀ।
ਬਾਕੀ ਭਾਈ ਝੋਟੀ ਕੱਟੀ ਚੰਗੀ ਵੇਖੋ, ਕਿੱਡੀ ਸੋਹਣੀ ਕੱਟੀ ਹੈ ਦੇਖੋ। ਇਹ ਝੋਟੀ ਬਾਨੀ ਲੈ ਲੈ 2-4 ਦਿਨ ਲੱਗੀ ਦੁੱਧ ਜਿਆਦੀ 12-13 ਕਿਲੋ ਤੋਂ ਨਹੀਂ ਬਣਦੀ ਦਵਾ ਹੋਣਾ, 10 ਕਿਲੋ ਦੇ ਆਰਾਮ ਨਾਲ ਕੱਢੀ ਹੋਊਗਾ ਲੀਟਰ ਵਾਲਾ।
ਅੱਛਾ, ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਭਾਜੀ ਹਾਂ ਨਾ ਦੇਣੀ ਆਪਾਂ ਨੇ 76 ਦੀ ਵੀ।
ਇਹ ਵੀ 76,000।
ਫੁੱਟਾ ਮੁੰਡ ਕੇ ਵੇਲੇ ਝੋਟੀ ਪਹਿਲਾਂ ਝੋਟੀ ਏ।
ਪਹਿਲਾ ਸੂਆ ਤੇ ਸੱਜਰ ਝੋਟੀ ਜਿਹੜੀ ਆ, ਗਾਂ ਵੀ 400 ਵਿੱਚ ਆਉਣ ਵਾਲੀ ਆ।
ਹਾਂ ਹਾਂ ਹਾਂਜੀ, 75 ਦੀ ਭਾਈ ਦਵਾਂਗੇ ਵੀ ਹਾਂ ਨਾ ਹੀ 75,000 ਦੀ।
76 ਚੋਂ ਬਾਕੀ ਮੌਕੇ ਤੇ ਹੋ ਜਾਊਗਾ। ਕਿੰਨੇ ਦੀ? ਅੱਛਾ, 75,000 ਦੀ।
ਆ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ। ਤੇ ਆ ਅੱਛਾ
ਗਾਈ ਭਾਈ 6.5 ਮਹੀਨੇ ਦੀ ਗੱਭਣ ਜੇ। ਹਾਂ, ਦੁੱਧ ਕੋ 3 ਕਿਲੋ ਹੀ ਏ, ਆਪਾਂ ਵੱਧ ਨਹੀਂ ਆਂਦੇ।
ਅੱਛਾ, ਲਿਆਓ ਤੋਰ ਤੋਂ ਫਿਰ। ਗਾਂ ਸਾਂਭੀ ਘੱਟ ਆ ਕਿਸੇ ਨੇ।
3 ਕਿਲੋ ਦੁੱਧ ਜੇ ਤੇ 6 ਮਹੀਨੇ ਦੀ ਗੱਭਣ ਜੇ,
6 ਮਹੀਨੇ ਦੀ ਗੱਭਣ ਆ,
6.5 ਦੀ ਹੋ ਗਈ ਹਿਸਾਬ ਨਾਲ।
6 6.5 ਦੇ ਲਾਗੇ ਕਹਿੰਦੇ ਵੀ ਹੈਗੀ ਆ।
ਇਹ ਆ ਭਾਈ, ਉਹ ਹਿਸਾਬ ਨਾਲ ਦੁੱਧੋਂ ਛੱਡਣ ਵਾਲੀ ਹਿਸਾਬ ਨਾਲ ਕਰਾਵਾ ਬਰੇ ਕਰ ਤੇ ਮੜਿਆ ਝੋਟੀ ਨੂੰ। ਦੁੱਧੋਂ ਹਿਸਾਬ ਨਾਲ ਛੱਡਣ ਵਾਲੀ ਆ ਕੋਈ ਮਹੀਨਾ ਦੇ ਜੇ, ਡੇਢ ਮਹੀਨਾ ਦੇ ਜੇ, ਚਲੋ ਇਹ ਚਾਹ ਪਾਣੀ ਜਿਹੜਾ ਸਾਰੀ ਉਹ ਵਧੀਆ।
ਅੱਛਾ। ਤੇ ਮੁੱਲ ਫਿਰ ਇਹਦਾ?
ਇਹ ਭਾਈ ਹਾਂ ਨਹੀਂ, ਆਪਾਂ ਦਵਾਂਗੇ 15,000 ਦੀ।
15,000 ਦੀ।
ਹਾਂ, 14 ਦੀ ਭਾਈ ਦੇ ਦਾਂਗੇ।
ਚਲੋ ਬਾਕੀ ਮੌਕੇ। ਅੱਛਾ, 14,000 ਦੀ ਦੇ ਦੇਣੀ।
ਹਾਂ ਹਾਂਜੀ, ਦੁੱਧ ਵੀ ਦਿੰਦੀ ਹੈ।
ਸੂਣ ਵਾਲੀ ਵੀ ਆ ਤੇ ਦੁੱਧ ਵੀ ਦਿੰਦੀ ਆ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਵੇਚ ਚਾਖ ਕੇ ਤੇ ਆਪਣੀ ਸਮਝ ਨਾਲ ਲੈ ਜੇ।
ਆਪਣੀ ਗੱਲ ਕਰਕੇ ਖੜੇਗਾ। ਛੱਡ ਛੱਡ ਬੱਚਾ ਫਿਰ।